ਤੀਰ ਤਰਕਸ਼ ਚੋਂ ਨਿਕਲਦੇ ਮੈਂ ਲੱਖ ਵੇਖੇ, ਤੀਰ ਹਵਾ ਵਿੱਚ ਕੋਈ ਕੋਈ ਸ਼ੂਕਦਾ ਏ। ਤੀਰ ਤਰਕਸ਼ ਚੋਂ ਨਿਕਲਦੇ ਮੈਂ ਲੱਖ ਵੇਖੇ, ਪਰ ਤੀਰ ਹਵਾ ਵਿੱਚ ਕੋਈ ਕੋਈ ਸ਼ੂਕਦਾ ਏ। ਵੇਖੇ ਬੁੱਤ ਬਣਾਉਣ ਵਾਲੇ ਮੈਂ ਉਂਝ ਲੱਖਾਂ, ਪਰ ਰੂਹ ਬੁੱਤਾਂ ਵਿੱਚ ਕੋਈ ਕੋਈ ਫੂਕਦਾ ਏ। ਸੋ ਐਸੇ ਹੀ ਆਵਾਜ਼ ਨੂੰ ਸ਼੍ਰੋਮਣੀ ਗਾਇਕ pali detwalia ਜੀ ਨੂੰ ਤੁਹਾਡੇ ਰੂਬਰੂ ਕਰਵਾਉਂਦਾ। Welcome.
ਬਹੁਤ ਮਿਹਰਬਾਨੀ। ਜਿਹਨੇ ਸਾਡੇ ਗੀਤਕਾਰ ਭਰਾ ਆਏ ਆ, ਸਾਡੇ ਆਫੀਸਰ ਸਾਹਿਬਾਨ, ਸਾਡੇ ਸੀਨੀਅਰ ਗੀਤਕਾਰ ਸਾਹਿਬਾਨ, ਸਾਡੇ ਉਸਤਾਦ ਲੋਕ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਿਹਰਬਾਨੀ। ਸਾਡੇ ਕਿਹਨਾਂ ਕਿਹਨਾਂ ਦੇ ਨਾਂ ਲਈ, ਸਾਡੇ ਜਗਤਾਰ ਬਾਈ ਤੋਂ ਸ਼ੁਰੂ ਹੋਈ ਹੈ, ਸਾਡੇ ਤਲਵੰਡੀ ਸਾਹਿਬ, ਸਾਡੇ USA ਤੋਂ ਜਿੰਨੇ ਮੇਰੇ ਵੀਰ ਆਏ ਆ, ਟਿੱਕਾ ਸਾਹਿਬ, ਸੰਧੂ ਸਾਹਿਬ, ਗੁਣਾ ਚੌਰੀਆ ਸਾਹਿਬ, ਸਾਡੀ ਸੁੱਖੀ ਭੈਣ ਬਰਾੜ ਜੀ, ਲਵੇਲ ਜੀ, ਸੰਦੀਲਾ ਸਾਹਿਬ ਕਹੇ ਸੀ ਵੀ ਸਾਨੂੰ ਮਾਫੀ ਦੇ ਦਿਓ ਜੇ ਕੋਈ ਗਲਤੀ ਫਲਤੀ ਹੋਈ ਤਾਂ ਭਾਜੀ ਕੋਈ ਨਹੀਂ, ਅਗਲੀ ਵਾਰੀ ਠੀਕ ਕਰ ਲਾਂਗੇ। ਹੋਰ ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ, ਇੱਕ ਵਾਰੀ ਜ਼ੋਰਦਾਰ, ਇੱਕ ਵਾਰੀ। ਲਓ 40 ਪਿੰਡਾਂ ਦੀ ਜ਼ਮੀਨ, ਮੈਨੂੰ ਸਾਡੇ ਸਟੇਜ ਸੈਕਟਰੀ ਸਾਹਿਬ ਕਹਿੰਦੇ ਸੀ ਵੀ HMB ਵਾਲਾ ਗੀਤ ਗਾਉਣਾ। ਜਿਹਨੇ ਸਾਡੇ ਪੱਤਰਕਾਰ ਵੀਰ ਆਏ ਉਹਨਾਂ ਦਾ ਬੜਾ ਮਾਣ, ਉਹਨਾਂ ਦਾ ਸ਼ੁਕਰੀਆ, ਬਹੁਤ ਮਿਹਰਬਾਨੀ। ਆ ਜਾਓ ਭਾਜੀ, ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ, ਬਹੁਤ ਮਿਹਰਬਾਨੀ, ਸ਼ੁਕਰੀਆ। ਲਓ 40 ਪਿੰਡਾਂ ਦੀ ਜ਼ਮੀਨ, ਸੰਧੂ ਸਾਹਿਬ, ਇਹ ਦੇਵ ਤਰੀਕੇ ਵਾਲੇ ਦਾ ਗੀਤ ਆ ਜੀ। ਇਹ ਗੁਰੂ ਭਜਨ ਗਿਆਨੀ ਜੀ ਨੇ ਮੈਨੂੰ ਦਿੱਤਾ ਸੀ ਕਵਿਤਾ ਦੇ ਰੂਪ 'ਚ ਵੀ ਜਿਹੜਾ ਸਾਡਾ ਸ਼ਹਿਰੀਕਰਨ ਹੋ ਗਿਆ। ਮਾਨਕ ਸਾਹਿਬ ਦਾ ਪਰਿਵਾਰ, ਛੋਟੀ ਗੁੜੀਆ ਰਾਣੀ, yudhveer manak, ਬਹੁਤ ਮਿਹਰਬਾਨੀ। ਲਓ 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। ਬਣ ਗਈਆਂ ਨੇ ਕਲੋਨੀਆਂ ਤੇ ਰਹੇ ਨਹੀਂ ਉਹ ਖੇਤ, ਕਿਤੇ ਨਜ਼ਰ ਨਹੀਂ ਆਉਂਦੀ ਪੂਰੇ ਟਿੱਬਿਆਂ ਦੀ ਰੇਤ। ਉਹ ਵੱਡੇ ਵੱਡੇ ਖੇਤਾਂ ਦੇ ਪਲਾਟ ਕੱਟ ਦਿੱਤੇ, ਵੱਡੇ ਵੱਡੇ ਖੇਤਾਂ ਦੇ ਪਲਾਟ ਕੱਟ ਦਿੱਤੇ, ਵੱਡ ਰੁੱਖਾਂ ਨੂੰ ਪਰਿੰਦਿਆਂ ਦੇ ਘਰ ਢਾਹ ਗਿਆ। 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। 40 ਪਿੰਡਾਂ ਦੀ ਜ਼ਮੀਨ।
ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾਇਆ ਕਰੂਗਾ। ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਅੱਜ ਸਾਡੇ ਗੀਤਕਾਰ ਭਰਾ ਇਕੱਠੇ ਹੋਏ ਆ। ਸੰਧੂ ਸਾਹਿਬ, ਇੱਕ ਸੱਜਣ ਪੁੱਛਦੇ ਸੀ ਵੀ ਗੀਤਕਾਰ ਦਾ ਤੇ ਕਲਾਕਾਰ ਦਾ ਕੀ ਰਿਸ਼ਤਾ ਹੁੰਦਾ। ਮੈਂ ਕਿ ਸੀ ਹਰਫੀ ਕਿਤਾਬ ਦੇ ਵਿੱਚ ਪੜ੍ਹਿਆ ਸੀ ਸਰਦਾਰ ਮਹਿੰਦਰ ਸਿੰਘ ਰੰਧਾਵਾ ਜੀ ਨੇ ਵੀ ਕਲਾਕਾਰ ਦਾ ਤੇ ਗੀਤਕਾਰ ਦਾ ਭਰਾਵਾਂ ਵਾਲਾ ਰਿਸ਼ਤਾ ਹੁੰਦਾ। ਇੱਕ ਵਾਰੀ ਤਾੜੀ ਮਾਰੋ ਜ਼ੋਰ ਦੀ ਇੱਕ ਵਾਰੀ। ਜਿਹੜੇ ਗੀਤਕਾਰ ਤੇ ਸੰਧੂ ਸਾਹਿਬ ਦਾ ਛੋਟਾ ਭਰਾ ਵਾਂਗੂ ਚੱਲਦਾ ਸੀ, ਬਿੰਦ ਰੱਖੀ ਆ ਸੀ ਨਾ ਬਾਜੀ, ਗੀਤਕਾਰਾਂ ਦਾ ਭਰਾਵਾਂ ਵਾਲਾ ਰਿਸ਼ਤਾ। ਸਰਦਾਰ ਬਾਬੂ ਸਿੰਘ ਮਾਨ ਜੀ ਸਦੀਕ ਸਾਹਿਬ ਦੇ ਨਾਲ। ਬਹੁਤ ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, ਸ਼ੁਕਰੀਆ ਬਾਈ, ਸ਼ੁਕਰੀਆ ਬਾਜੀ। ਫਿਰੋਜ਼ਪੁਰ ਤੋਂ ਬਹੁਤ ਸਾਰਾ ਮਾਣ ਡੀਸੀ ਸਾਹਿਬ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾਇਆ ਕਰੂਗਾ, ਬੜੇ ਸ਼ੌਕ ਨਾਲ ਸ਼ਹਿਰ ਜੱਟ ਜਾਇਆ ਕਰੂਗਾ, ਥੈਲੀ ਆਟੇ ਵਾਲੀ ਹੱਟੀ ਤੋਂ ਲਿਆ ਕਰੂਗਾ। ਹੋ ਡੋਗਰ ਛਪਾਰ ਵਾਲਾ ਭੈਂਟ ਵਰਾ ਪਹਿਲਾਂ, ਡੋਗਰ ਛਪਾਰ ਵਾਲਾ ਭੈਂਟ ਵਰਾ ਪਹਿਲਾਂ, ਇਸ ਗੱਲ ਨੂੰ ਅਖਾੜਿਆਂ ਦੇ ਵਿੱਚ ਗਾ ਗਿਆ। 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। 40 ਪਿੰਡਾਂ ਦੀ ਜ਼ਮੀਨ। ਪੰਜ ਗੱਲ ਇਹ 5-500 ਰੁਪਏ ਆਇਆ, ਬਹੁਤ ਮਿਹਰਬਾਨੀ। ਸਾਡਾ ਇਹ ਪਰਿਵਾਰ, ਬਹੁਤ ਮਿਹਰਬਾਨੀ। ਇਹ ਵੀ ਰੱਖ ਲੈ ਜਾ ਕੋਲੇ, ਤੂੰ ਰੱਖ ਲੈ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਕਿਉਂਕਿ ਅੱਜ ਅਸੀਂ ਕੋਈ ਬਤੌਰ ਕਲਾਕਾਰ ਨਹੀਂ ਇੱਥੇ ਆਏ, ਬਤੌਰ ਤੁਹਾਡੇ ਸੇਵਾਦਾਰਾਂ, ਸਾਡੇ ਸੰਦੀਲਾ ਸਾਹਿਬ, ਭੱਟੀ ਸਾਹਿਬ, ਘੁਮਾਣ ਸਾਹਿਬ, ਸ਼ੇਰਪੁਰੀ ਸਾਹਿਬ ਤੇ ਤਲਵੰਡੀ ਸਾਹਿਬ ਸਾਡੇ ਸਰਪ੍ਰਸਤ ਬੈਠੇ ਆ, ਜਗਤਾਰ ਬਾਈ ਜੀ ਤੇ ਮਾਨ ਸਾਹਿਬ, ਬਹੁਤ ਮਿਹਰਬਾਨੀ। ਉਧਰ ਬੈਠੇ ਖੜੇ ਖਹਿਰਾ ਸਾਹਿਬ ਖੜੇ ਆ ਸਾਡੇ, ਬਹੁਤ ਮਿਹਰਬਾਨੀ, ਸ਼ੁਕਰੀਆ ਬਾਈ, ਸ਼ੁਕਰੀਆ। ਸਾਡੇ ਫੱਲੜ ਸਾਹਿਬ, ਬੜੀ ਮਿਹਰਬਾਨੀ। ਭੱਟੀ ਸਾਹਿਬ ਆ ਤੁਸੀਂ ਫੜ, ਬਹੁਤ ਮਿਹਰਬਾਨੀ। ਇਹ ਨਾਮਾਂ ਨੂੰ ਨਹੀਂ ਨਾ ਕਰੀ ਦੀ ਹੁੰਦੀ, ਦੁਬਈ ਜਾਣਾ ਪੈਣਾ, ਬੜੇ ਪੱਥਰ ਚਿਕੜ ਪੈਂਦੇ ਉੱਥੇ ਪੈਸੇ ਦੀ ਖਾਤਰ। ਬਹੁਤ ਮਿਹਰਬਾਨੀ, ਸ਼ੁਕਰੀਆ।
ਵੇਚ ਮੱਝਾਂ ਗਾਈਆਂ ਉਹਨੇ ਕਹਿੰਦੇ ਘੋੜੀ ਲੈ ਲਈ, ਵੇਚ ਮੱਝਾਂ ਗਾਈਆਂ ਉਹਨੇ ਕਹਿੰਦੇ ਘੋੜੀ ਲੈ ਲਈ। ਦੁੱਧ ਪੀਣ ਤੋਂ ਵੀ ਗਿਆ ਲੇਥੀ ਚੱਕਣੀ ਪਈ, ਦੁੱਧ ਪੀਣ ਤੋਂ ਵੀ ਗਿਆ ਲੇਥੀ ਚੱਕਣੀ ਪਈ। ਐ ਡੋਗਰ ਛਪਾਰ ਵਾਲਾ 65 ਵਰ੍ਹੇ ਪਹਿਲਾਂ, ਡੋਗਰ ਛਪਾਰ ਵਾਲਾ 65 ਵਰ੍ਹੇ ਪਹਿਲਾਂ, ਇਸ ਗੱਲ ਨੂੰ ਅਖਾੜਿਆਂ ਦੇ ਵਿੱਚ ਗਾ ਗਿਆ। 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ, 40 ਪਿੰਡਾਂ ਦੀ ਜ਼ਮੀਨ। ਬਹੁਤੇ ਵੇਚ ਕੇ ਜ਼ਮੀਨਾਂ, ਬਹੁਤੇ ਵੇਚ ਕੇ ਜ਼ਮੀਨਾਂ ਬਣ ਬੈਠੇ ਸਰਦਾਰ, ਪਾਈਆਂ ਕੋਠੀਆਂ ਤੇ ਹੇਠਾਂ ਰੱਖੀ ਨੌ ਨੌ ਲੱਖੀ ਕਾਰ। ਕੱਲ੍ਹ ਪੰਜਾਬੀ ਮਾਂ ਬੋਲੀ ਦਾ ਦਿਨ ਸੀ ਬਾਜੀ। ਮੈਂ ਸਾਡੇ ਤਲਵੰਡੀ ਸਾਹਿਬ ਬੈਠੇ ਆ ਅਮਰੀਕ ਸਿੰਘ ਜੀ, ਉਹਨਾਂ ਦਾ ਗੀਤ ਸੀ ਵੀ ਸੋਹਣਾ ਪੰਜਾਬੀ ਆ ਪੰਜਾਬੀ ਨੂੰ ਭੁਲਾਈ ਨਾ। ਅਜੇ ਟਾਈਮ ਥੋੜਾ ਬਾਜੀ, ਬਾਅਦ 'ਚ ਗਾ ਲਾਂਗੇ, ਬਾਅਦ 'ਚ ਗਾ ਦਿਆਂਗੇ, ਤੁਹਾਡੀ ਹਾਜ਼ਰੀ ਲੱਗ ਗਈ ਆ। ਬਹੁਤ ਮਿਹਰਬਾਨੀ, thank you by, thank you. ਬਹੁਤੇ ਵੇਚ ਕੇ ਜ਼ਮੀਨਾਂ ਬਣ ਬੈਠੇ ਸਰਦਾਰ, ਪਾਈਆਂ ਕੋਠੀਆਂ ਤੇ ਹੇਠਾਂ ਰੱਖੀ ਨੌ ਨੌ ਲੱਖੀ ਕਾਰ। ਆਉਣਗੇ ਪਰਾਹੁਣੇ ਸਾਡੇ ਘਰ ਨਿੱਥੇ ਆਉਣੇ, ਆਉਣਗੇ ਪਰਾਹੁਣੇ ਸਾਡੇ ਘਰ ਨਿੱਥੇ ਆਉਣੇ। ਦੇ ਤੂੰ ਬਣ ਤੇ ਥਰੀਕੇ, ਦੇ ਤੂੰ ਬਣ ਤੇ ਥਰੀਕੇ ਸ਼ਹਿਰ ਵਿੱਚ ਆ ਗਿਆ। 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ। 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ, 40 ਪਿੰਡਾਂ ਦੀ ਜ਼ਮੀਨ। ਸਾਡੇ bittu khane wala ਬਾਈ, ਉਹਨਾਂ ਵੱਲੋਂ ਇਸ ਤੋਂ ਪਹਿਲਾਂ 500 ਰੁਪਈਆ ਆ। ਤੇ ਸੁਰਜੀਤ ਮਾਧੋਪੁਰੀ ਸਾਹਿਬ, ਉਹ ਕਹਿੰਦੇ ਵੀ ਸੰਧੂ ਸਾਹਿਬ ਦੇ ਨਾਂ ਤੇ ਬੋਲੋ ਬਾਜੀ। ਬਹੁਤ ਮਿਹਰਬਾਨੀ। ਸੰਧੂ ਸਾਹਿਬ ਸਾਡੇ ਅੱਜ ਬੜੇ ਸਤਿਕਾਰਯੋਗ ਨੇ, ਬੜੀਆਂ ਗੱਲਾਂ ਸਿੱਖਣ ਟਿਕਾ ਜੀ, ਬੜੀਆਂ ਗੱਲਾਂ ਇਹਨਾਂ ਤੋਂ ਸਿੱਖਣ ਨੂੰ ਮਿਲਦੀਆਂ। ਤੁਸੀਂ ਸਾਡੇ ਦਾ ਅੱਜ ਇੱਕ ਬੜਾ ਭਾਰ ਪ੍ਰਗਟਾ ਕੀਤਾ। ਸਾਡੇ USA ਵਾਲੇ ਸੱਜਣ ਜਿੰਨੇ ਬੈਠੇ ਆ, ਬਹੁਤ ਮਿਹਰਬਾਨੀ, ਸ਼ੁਕਰੀਆ ਬਾਈ, ਸ਼ੁਕਰੀਆ। ਬੜੇ ਸ਼ੌਕ ਨਾਲ ਸ਼ਹਿਰੇ ਚੜ੍ਹਦੇ ਜਾਇਆ ਕਰੂਗਾ, ਪਹਿਲੀ ਆਟੇ ਵਾਲੀ ਹੱਟੀ ਤੋਂ ਲਈ ਆਇਆ ਕਰੂਗਾ। ਐ ਡੋਗਰ ਛਪਾਰ ਵਾਲਾ 65 ਵਰ੍ਹੇ ਪਹਿਲਾਂ, ਡੋਗਰ ਛਪਾਰ ਵਾਲਾ 65 ਵਰ੍ਹੇ ਪਹਿਲਾਂ, ਇਸ ਗੱਲ ਨੂੰ ਅਖਾੜਿਆਂ ਦੇ ਵਿੱਚ ਗਾ ਗਿਆ। 40 ਪਿੰਡਾਂ ਦੀ ਜ਼ਮੀਨ, 40 ਦੀ ਜ਼ਮੀਨ ਲੁਧਿਆਣਾ ਖਾ ਗਿਆ, 40 ਪਿੰਡਾਂ ਦੀ ਜ਼ਮੀਨ, 40 ਪਿੰਡਾਂ ਦੀ ਜ਼ਮੀਨ ਲੁਧਿਆਣਾ ਖਾ ਗਿਆ, 40 ਪਿੰਡਾਂ ਦੀ ਜ਼ਮੀਨ।